Audio Jungle. Audio Jungle. Audio Jungle.
ਸਭ ਤੋਂ ਪਹਿਲਾਂ ਮੈਂ ਤੁਹਾਡਾ ਆੜ੍ਹਤੀ ਐਸੋਸੀਏਸ਼ਨ ਖੰਨਾ ਵੱਲੋਂ, ਡੀਸੀ ਸਾਹਿਬ ਸਾਡੀ ਮੰਡੀ 'ਚ ਪਹਿਲੀ ਵਾਰ ਆਏ, ਤੁਹਾਡਾ welcome. ਸੋ ਬਹੁਤ ਬਹੁਤ ਖੁਸ਼ੀ ਦੀ ਗੱਲ ਹੈ ਵੀ ਤੁਸੀਂ ਅੱਜ ਸਾਡੇ ਸੀਜ਼ਨ ਤੋਂ ਚੱਲਣ ਤੋਂ ਪਹਿਲਾਂ ਸਾਡੀਆਂ ਜਿਹੜੀਆਂ, ਵੈਸੇ ਤੁਸੀਂ ਮੀਟਿੰਗ ਵੀ ਕੀਤੀ ਆ ਪਰਸੋਂ, ਅਸੀਂ ਉਹ 'ਚ ਵੀ ਅਟੈਂਡ ਕਰਕੇ ਆਏ ਜੀ, ਤੇ ਸਾਨੂੰ ਬੜਾ ਆਸ਼ਵਾਸਨ ਵੀ ਦਿੱਤਾ ਤੁਸੀਂ ਵੀ ਜਿਹੜੇ ਸਾਡੀਆਂ ਸਮੱਸਿਆਵਾਂ ਆਉਣ ਵਾਲੀਆਂ ਸਾਨੂੰ ਦੀਹ ਰਹੀਆਂ ਨੇ, ਵੀ ਦਿਸ ਰਹੀਆਂ ਨੇ, ਕਿਉਂਕਿ ਸ਼ੈਲਰ ਇੰਡਸਟਰੀ ਬਹੁਤ ਹੀ ਮਾੜੇ ਦੌਰ ਦੇ ਵਿੱਚੋਂ ਗੁਜ਼ਰ ਰਹੀ ਹੈ ਜੀ। ਇਸ ਕਰਕੇ ਜੇ ਸ਼ੈਲਰ ਇੰਡਸਟਰੀ, ਆੜ੍ਹਤੀ ਅਤੇ ਕਿਸਾਨ ਸਾਰਾ ਅਸੀਂ ਆਪਸ ਦੇ ਵਿੱਚ ਇੱਕ ਕੜੀ ਦੇ ਤੌਰ ਤੇ ਜੁੜੇ ਹੋਏ ਹਾਂ। ਸੋ ਜੇਕਰ
ਇੱਧਰ ਆ ਜਾਓ।
ਪ੍ਰਧਾਨ ਜੀ, ਆ ਜਾਓ, ਆ ਜਾਓ। ਉੱਠ।
ਐਸਐਸਪੀ ਸਾਹਿਬ, ਏਡੀਸੀ ਸਾਹਿਬ, ਐਸਡੀਐਮ ਸਾਹਿਬ, ਸਾਡੇ ਡੀਐਮਸੀ ਤੇ ਡੀਐਸਪੀ ਸਾਹਿਬ ਅਤੇ ਆੜ੍ਹਤੀ ਐਸੋਸੀਏਸ਼ਨ ਸਾਡੇ ਅਹੁਦੇਦਾਰ ਸਾਹਿਬ, ਸੈਲਰ ਐਸੋਸੀਏਸ਼ਨ ਦੇ ਪ੍ਰਧਾਨ ਕਰਨੈਲ ਸਿੰਘ ਦਿਆਲੀ ਜੀ ਤੇ ਸਾਰੇ ਮੇਰੇ ਜੀਐਮ ਸਾਹਿਬ, ਵੀ ਸਾਹਿਬ ਵੀ ਅੱਜ ਪਹਿਲੀ ਵਾਰ ਮੰਡੀ ਦੇ ਵਿੱਚ ਆਏ ਨੇ ਤੇ ਏਡੀਸੀ ਸਾਹਿਬ, ਇਹਨਾਂ ਨੂੰ ਵੀ ਇੱਥੇ ਆਇਆਂ ਨੂੰ ਜੀ ਆਇਆਂ ਆਖਿਆ ਜਾਂਦਾ। ਐਸਡੀਸੀ ਸਾਹਿਬ, ਤੁਹਾਨੂੰ ਸਭ ਕੁਝ ਪਤਾ ਹੀ ਹੈ ਵੀ ਪਿਛਲੇ 2.5 ਸਾਲ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਕੰਮ ਚੱਲਿਆ ਹੈ। ਕਿਸੇ ਤੋਂ ਨਹੀਂ ਆਈ, ਬਹੁਤ ਵਧੀਆ ਪੇਮੈਂਟ, ਚਾਹੇ ਉਹ ਕਿਸਾਨ ਨੂੰ ਹੋਵੇ, ਚਾਹੇ ਆੜ੍ਹਤੀ ਦੇ ਪੈਸੇ ਹੋਣ, ਚਾਹੇ ਲੇਬਰ ਦੇ ਪੈਸੇ ਹੋਣ, ਸਾਨੂੰ ਮਿਲਦੇ ਰਹੇ ਨੇ। ਪਰ ਇਸ ਵਾਰ ਥੋੜ੍ਹੀ ਜਿਹੀ ਮੁਸੀਬਤ, ਪਰਸੋਂ ਵੀ ਆਪਣੀ ਉੱਥੇ ਮੀਟਿੰਗ ਵਿੱਚ ਗੱਲ ਹੋਈ ਹੈ ਵੀ ਸਾਡੀ ਜਿਹੜੀ 2.5% ਆੜ੍ਹਤ ਚੱਲੀ ਆਉਂਦੀ ਸੀ 3 ਸਾਲ ਪਹਿਲਾਂ ਸੈਂਟਰ ਸਰਕਾਰ ਨੇ, ਉਹਦੇ ਵਿੱਚ ਪੰਜਾਬ ਸਰਕਾਰ ਦਾ ਕੋਈ ਰੋਲ ਨਹੀਂ ਹੈ। ਸੈਂਟਰ ਸਰਕਾਰ ਨੇ ਜੀ ਉਹ ਕਮਿਸ਼ਨ ਵੀ ਉਹ ਵੱਧ ਹੈ। ਇਹ ਫਿਕਸ ਹੋਣ ਕਰਕੇ ਸਾਡੀ 46 ਰੁਪਏ ਰਹਿ ਗਈ। ਜੇ ਅੱਜ ਸਾਡਾ ਬਣਦਾ ਉਹਦਾ 56, 55, 56 ਰੁਪਏ ਬਣਦਾ ਹੈ। 3 ਸਾਲ ਤੋਂ ਸਾਡੀ ਕੋਈ ਕਿਸੇ ਕਿਸਮ ਦਾ ਸਾਨੂੰ ਕੋਈ, ਜਿਵੇਂ ਕਹਿੰਦੇ ਹੁੰਦੇ ਨੇ ਵੀ ਅਫਸਰਾਂ ਨੂੰ ਆਪਣਾ ਸਾਲ ਬਾਅਦ ਕੋਈ ਇੰਕਰੀਮੈਂਟ ਲੱਗਦਾ ਹੈ, ਕੋਈ ਜਾਂ ਹੋਰ ਮਿਲਦਾ, ਸਾਨੂੰ ਤਾਂ ਫਿਕਸ ਕਰਕੇ ਰੱਖਤਾ। ਸਾਡੀ ਤਾਂ ਉੱਥੇ ਹੀ ਖੜ੍ਹੇ ਹਾਂ ਜੀ, ਜਿਵੇਂ 3 ਸਾਲ ਤੋਂ 46 ਰੁਪਏ ਤੇ ਖੜ੍ਹੇ ਹਾਂ। ਤਾਂ ਇਹ ਅਸੀਂ ਕੱਲ੍ਹ ਨੂੰ ਭਾਅ ਲਗਾਉਣ ਦੇ ਕਾਬਿਲ ਨਹੀਂ। ਇਹ ਸਾਡੀ ਮਜਬੂਰੀ ਹੋਊਗੀ ਤੇ ਪਿਛਲਾ ਮਾਲ ਉੱਠੂਗਾ ਤੇ ਤਾਂ ਹੀ ਅਸੀਂ ਆਪਣਾ ਡੀਸੀ ਸਾਹਿਬ ਅਗਲਾ ਮਾਲ ਭਰ ਸਕਦੇ ਹਾਂ ਕਿਸਾਨ ਦਾ। ਇੱਕ ਤਾਂ ਸਖਤੀ ਕਰ ਦੋ ਕਬਾਈਨਾਂ ਦੇ, ਜੇ ਕਿਸੇ ਕਿਸਮ ਦੀ ਦਿੱਕਤ ਇਹ ਦਿੱਕਤ ਹੋਊਗਾ। ਬਾਕੀ ਸ਼ੈਲਰਾਂ ਦੀ ਬਹੁਤ ਬੜੀ ਮਜਬੂਰੀ ਹੈ ਕਿ ਅੱਗੇ ਵੱਧ ਵੱਧ ਕੇ ਮਾਲ ਬਹੁਤ ਆਉਂਦੇ ਸੀ, ਮੇਰੇ ਘੱਟ ਨੇ ਗਏ, ਮੇਰੇ ਘੱਟ ਨੇ ਗਏ, ਮੇਰੇ ਦਾ ਮੇਰੇ ਦਾ ਬਾਹਰ ਹੁਣ ਇਹ ਕਰਦੇ ਸੀ, ਕੋਈ ਕਰੋੜ ਚ ਆ ਗਿਆ, ਕੋਈ 1.5 ਕਰੋੜ ਚ ਆ ਗਿਆ, ਕੋਈ 50 ਲੱਖ ਚ ਆਇਆ ਹੋਇਆ। ਇਸ ਕਰਕੇ ਇਹ ਬਹੁਤ ਬੜੀ ਆਪਣਾ ਮਜਬੂਰੀ ਹੈ। ਹੁਣ ਮੈਂ
ਤੇ ਸ਼ੈਲਰ ਐਸੋਸੀਏਸ਼ਨ ਤਿੰਨ ਮੈਂਬਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੁਤਾਬਕ ਮਿਲਿੰਗ ਨਹੀਂ ਕਰਦੇ ਤਾਂ 1% ਤੁਹਾਤੋਂ ਵਿਆਜ ਇੰਟਰਸਟ ਜਿਹੜਾ ਚਾਰਜਸ ਕੀਤਾ ਜਾਏਗਾ। ਸਰ, ਜਦ ਕਿ ਆਪਾਂ ਨੂੰ ਇਹ ਗੱਲ ਦਾ ਪਤਾ ਕਿ ਮਿਲਿੰਗ ਦਾ ਕੰਮ ਹੀ ਜਨਵਰੀ ਤੋਂ ਸ਼ੁਰੂ ਹੋਣਾ, ਤੇ ਫਿਰ 1% ਇੰਟਰਸਟ ਸਰ।
ਹਾਂਜੀ ਪ੍ਰਧਾਨ ਜੀ, ਅੱਜ ਡੀਸੀ ਸਾਹਿਬ ਮੀਟਿੰਗ ਕਰਕੇ ਗਏ ਨੇ ਝੋਨੇ ਸੀਜ਼ਨ ਨੂੰ ਲੈ ਕੇ, ਕੀ ਕੀ ਵਿਚਾਰਾਂ ਹੋਈਆਂ ਨੇ?
ਅੱਜ ਡੀਸੀ ਸਾਹਿਬ ਜੋ ਜਿਹੜਾ 1 ਅਕਤੂਬਰ ਤੋਂ ਸੀਜ਼ਨ ਸ਼ੁਰੂ ਹੋਣਾ ਹੈ ਝੋਨੇ ਦਾ, ਉਹਦੇ ਬਾਰੇ ਸਾਰੇ ਬੜਾ ਏਡੀਸੀ ਸਾਹਿਬ, ਐਸਡੀਐਮ ਸਾਹਿਬ, ਡੀਐਫਐਸਸੀ ਤੇ ਏਡੀਸੀ ਸਾਰੇ ਆਏ ਨੇ ਤੇ ਉਹਨਾਂ ਨੇ ਸਾਡੇ ਵਿਚਾਰ ਵਟਾਂਦਰਾ ਕੀਤਾ ਹੈ। ਉਹ ਕਹਿੰਦੇ ਵੀ 1 ਤਰੀਕ ਤੋਂ ਜਿਹੜਾ ਅਸੀਂ ਕੋਈ ਕੋਈ ਮਸਲਾ ਹੱਲ ਕਰਾਂਗੇ ਤੇ ਅਸੀਂ ਵੀ ਉਹਨਾਂ ਵਿਸ਼ਵਾਸ ਦਿਵਾਇਆ ਹੈ ਵੀ ਜਿਸ ਤਰ੍ਹਾਂ 2.5 ਸਾਲ ਪਹਿਲਾਂ ਅੱਜ ਤੱਕ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵਿੱਚ ਕੋਈ ਦਿੱਕਤ ਨਹੀਂ ਆਈ ਹੈ ਕਿਸੇ ਕਿਸਮ ਦੀ, ਪਰ ਇਸ ਵਾਰੀ ਕੁਛ ਸਪੇਸ ਕਰਕੇ ਉਹਦੇ ਕਰਕੇ ਕੋਈ ਚੱਕਰ ਹੈ, ਇਸ ਕਰਕੇ ਵੀ ਆਪਦਾ ਹੈ। ਪਰ ਡੀਸੀ ਸਾਹਿਬ ਨੇ ਗੱਲ ਇਹ ਕਹਿ ਕੇ ਗਏ ਨੇ ਵੀ ਅਸੀਂ ਜਿਹਦੇ ਸਪੇਸ ਦੀ ਹੈ ਸ਼ੈਲਰ ਵਾਲੀ ਗੱਲ ਉਹ ਕਰਾਂਗੇ। ਹਾਂ, ਮੈਂ ਤੁਹਾਡੀ ਗੱਲ ਕਰਾਂ ਚਾਹੁੰਦਾ ਵੀ ਸਾਨੂੰ ਆਪਣਾ ਸਾਡੀ 2.5% ਆੜ੍ਹਤ ਹੋ ਜਾਂਦੀ ਹੈ ਤਾਂ ਅਸੀਂ ਕਿਸਾਨ ਦਾ ਜਿਹੜਾ ਝੋਨਾ ਆਊਗਾ 17% ਆਊਗਾ, ਸਾਨੂੰ ਬੜਾ ਗੌਰ ਬੜਾ ਸਰਕਾਰ ਬਾਰਦਾਨਾ ਦੇਵੇ, ਅਸੀਂ ਉਹਦਾ ਝੋਨਾ ਬਾਰੇ ਪਾ ਕੇ ਬੜਾ ਬਾਰਦਾਨੇ 'ਚ ਜਿੱਥੇ ਉਹ ਲਿਫਟ ਕਹਿਣਗੇ ਉੱਥੇ ਛੱਡ ਦਾਂਗੇ।
ਪ੍ਰਧਾਨ ਜੀ, ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਆ, ਤੁਹਾਡੀ ਵੀ ਸਟ੍ਰਾਈਕ ਦਾ ਐਲਾਨ ਆ ਤੇ ਉਹਦਾ ਮਸਲੇ ਦਾ ਹੱਲ ਕਿਵੇਂ ਹੋਊਗਾ ਹੁਣ?
ਸਟ੍ਰਾਈਕ ਦਾ ਐਲਾਨ ਸਾਡਾ ਤਾਂ ਹੈ ਵੀ ਜੇ ਸਾਡੀ 2.5% ਆੜ੍ਹਤ ਨਹੀਂ ਹੁੰਦੀ, ਜੇ ਸਾਡੀ 2.5% ਆੜ੍ਹਤ ਹੋ ਜਾਂਦੀ ਹੈ ਤਾਂ ਸਾਡੇ ਵੱਲੋਂ ਕੋਈ ਹੜਤਾਲ ਦਾ ਐਲਾਨ ਨਹੀਂ ਹੈ। ਹਾਂ, ਸਾਨੂੰ 17% ਮੌਚਰ ਕਿਸਾਨ ਲੈ ਕੇ ਆਵੇ, ਅਸੀਂ ਭਰਾਂਗੇ, ਸਰਕਾਰ ਸਾਨੂੰ ਬਾਰਦਾਨਾ ਦੇਵੇ, ਸਪੇਸ ਦੇਵੇ, ਅਸੀਂ ਉੱਥੇ ਲਾਵਾਂਗੇ।
ਪ੍ਰਧਾਨ ਜੀ, ਬਾਰਦਾਨਾ ਹਾਲੇ ਤੱਕ ਆਇਆ ਨਹੀਂ ਹੈਗਾ?
ਬਾਰਦਾਨਾ ਆਇਆ ਪਿਆ ਕੰਪਲੀਟ।
ਅੱਛਾ, ਆਇਆ ਪਿਆ।
ਹਾਂ, ਗੱਲ ਤਾਂ ਸਪੇਸ ਦੀ ਹੈ, ਸ਼ੈਲਰ ਵਾਲੇ ਕੋਲ ਅੱਗੇ ਗੱਡੀਆਂ ਲਾਉਣ ਵਾਸਤੇ ਜਗ੍ਹਾ ਨਹੀਂ ਹੈ।
ਜੇਕਰ ਤੁਹਾਡੀ
ਜੇ ਉਹਨਾਂ ਕੋਲ ਜਗ੍ਹਾ ਬਣ ਜਾਂਦੀ ਹੈ ਕੋਈ ਦਿੱਕਤ ਨਹੀਂ ਆਉਂਦੀ।
ਯਾਨੀ ਕਿ ਜੇ ਸਮੱਸਿਆ ਦਾ ਹੱਲ ਨਹੀਂ ਹੁੰਦਾ, ਫਿਰ ਸਟ੍ਰਾਈਕ ਜਾਰੀ ਰਹੂਗੀ।
ਹਾਂ, ਫੇਰ 1 ਤਰੀਕ ਤੋਂ ਅਕਤੂਬਰ ਤੋਂ ਹੈ ਮੋਰਚੇ ਕੱਢੇ ਜਾਣਗੇ।
ਜੀ, ਆਪਣਾ ਜਿਹੜਾ ਝੋਨੇ ਦਾ ਪ੍ਰੋਕਿਉਰਮੈਂਟ ਸੀਜ਼ਨ ਹੈ, ਉਹ 1 ਅਕਤੂਬਰ ਤੋਂ ਸ਼ੁਰੂ ਹੋ ਜਾਂਦਾ ਹੈ ਤੇ ਅੱਜ ਮੈਂ, ਐਸਐਸਪੀ ਸਾਹਿਬ, ਏਡੀਸੀ ਸਾਹਿਬ, ਐਸਡੀਐਮ ਸਾਹਿਬ, ਡੀਐਫਐਸਸੀ ਸਾਹਿਬ ਤੇ ਸਮੁੱਚੇ ਜਿਹੜੇ ਡੀਐਮਸ ਨੇ ਵੱਖ-ਵੱਖ ਏਜੰਸੀਆਂ ਦੇ, ਉਹ ਅੱਜ ਖੰਨਾ ਮੰਡੀ ਦਾ ਅਸੀਂ ਅੱਜ ਦੌਰਾ ਕੀਤਾ। ਇੱਥੇ ਜਿਹੜਾ ਹੈਗਾ ਅਸੀਂ ਮੀਟਿੰਗ ਕੀਤੀ ਹੈ ਐਸੋਸੀਏਸ਼ਨਸ ਨਾਲ, ਆੜ੍ਹਤੀ ਐਸੋਸੀਏਸ਼ਨ, ਸ਼ੈਲਰ ਐਸੋਸੀਏਸ਼ਨ, ਇਸ ਨਾਲ ਗੱਲਬਾਤ ਕੀਤੀ ਹੈ ਕਿ ਉਹਨਾਂ ਦੇ ਸਾਹਮਣੇ ਜਿਹੜੇ ਕੰਸਟ੍ਰੇਂਟਸ ਨੇ, ਕਿ ਕੀ ਔਕੜਾਂ ਇਹਨਾਂ ਦੇ ਕੋਲੇ ਹੈਗੀ ਆ ਤੇ ਕਿਸ ਤਰ੍ਹਾਂ ਆਪਾਂ ਇਹਨੂੰ ਜਿਹੜਾ ਹੈਗਾ ਠੀਕ ਤਰ੍ਹਾਂ ਸਟ੍ਰੀਮਲਾਈਨ ਕਰ ਸਕਦੇ ਹਾਂ। ਇਹਨਾਂ ਵੱਲੋਂ ਆਪਣੇ ਜਿਹੜੇ ਕੋਈ ਫੀਅਰ ਸੀਗੇ, ਕੋਈ ਇਹਨਾਂ ਦੇ ਜਿਹੜੇ ਸੁਝਾਅ ਸੀਗੇ, ਉਹ ਸਾਨੂੰ ਦਿੱਤੇ ਗਏ।
ਤੇ ਕੀ ਸਮੱਸਿਆਵਾਂ ਜਿਹੜੀਆਂ ਹੈਗੀਆਂ ਆੜ੍ਹਤੀ ਐਸੋਸੀਏਸ਼ਨ ਦੇ ਸਾਹਮਣੇ ਤੇ ਸ਼ੈਲਰਸ ਦੇ ਸਾਹਮਣੇ ਖੜੀ ਹੈ ਇਸ ਵੇਲੇ ਰਿਗਾਰਡਿੰਗ ਐਵਰੀਥਿੰਗ, ਉਹ ਸਾਡੇ ਨਾਲ ਸਾਂਝੀ ਕੀਤੀਆਂ ਗਈਆਂ ਹੈਗੀਆਂ। ਪੰਜਾਬ ਸਰਕਾਰ ਵੱਲੋਂ ਆਲਰੇਡੀ ਜਿਹੜਾ ਹੈਗਾ ਇਹ ਸਾਰੇ ਮੈਟਰ ਹਾਈਐਸਟ ਲੈਵਲ ਤੇ ਟੇਕਅਪ ਕੀਤੇ ਜਾ ਰਹੇ ਹੈ ਤੇ ਮੈਨੂੰ ਆਸ ਹੈ ਕਿ ਇਹ ਜਿਹੜੇ ਮੈਟਰਸ ਨੇ ਤੁਰੰਤ ਸੋਲਵ ਹੋਣਗੇ। ਇੱਕ ਚੰਗੀ ਵਿਉਂਤਬੰਦੀ ਬਣਾਈ ਜਾ ਰਹੀ ਹੈ, ਜਿਸ ਕਰਕੇ ਹਰ ਕਿਸਾਨ ਦਾ ਦਾਣਾ ਦਾਣਾ ਜਿਹੜਾ ਹੈਗਾ ਮੰਡੀਆਂ ਤੋਂ ਚੱਕਿਆ ਜਾਵੇਗਾ ਤੇ ਕਿਸੇ ਨੂੰ ਵੀ ਕੋਈ ਖੱਜਲ ਖੁਆਰੀ ਨਹੀਂ।
ਸਰ,
ਇੱਕ ਸਰ, ਜਿਹੜਾ 1 ਤਰੀਕ
1 ਤਰੀਕ ਤੋਂ ਸਰਕਾਰੀ ਖਰੀਦ ਸ਼ੁਰੂ ਹੋ ਰਹੀ ਹੈ ਜੀ, ਆੜ੍ਹਤੀਆਂ ਦੀ ਹੜਤਾਲ ਦਾ ਐਲਾਨ ਕੀਤਾ ਤੇ ਲੇਬਰ ਨੇ ਵੀ ਕੀਤਾ ਜੀ। ਡਿਸਟ੍ਰਿਕਟ ਲੈਵਲ ਤੇ ਕੀ ਅਰੇਂਜਮੈਂਟ ਹੈ ਜੀ ਇਹਨਾਂ ਨੂੰ ਸੁਲਝਾਉਣ ਲਈ?
ਜੀ, ਅੱਜ 28 ਤਰੀਕ ਹੋ ਰੱਖੀ ਹੈ, 30 ਤਾਰੀਖ ਤੱਕ ਮੈਨੂੰ ਪੂਰੀ ਉਮੀਦ ਹੈ ਕਿ ਆੜ੍ਹਤੀਏ ਸਾਡੇ ਨਾਲ ਜਿਹੜੇ ਹੈਗੇ ਕੰਮ
ਸਰ, ਪਰ ਅਲਾਟਮੈਂਟ ਵੀ ਹਾਲੇ ਤੱਕ ਹੋਈ ਨਹੀਂ ਸਰ।
ਹੋ ਜਾਏਗੀ ਜੀ, 48 ਘੰਟੇ ਬਹੁਤ ਹੁੰਦੇ, ਹੋ ਜਾਏਗੀ।
ਸਰ, ਇੱਕ ਜਿਹੜਾ ਟੈਂਡਰ ਪਾਲਿਸੀ ਹੈ, ਜਿਹੜੀ 2022-23 ਦੀ ਪਾਲਿਸੀ ਦੇ ਵਿੱਚ ਐਕਸ ਮਿਨਿਸਟਰ ਤੇ ਉਹਦੇ ਸਾਥੀ ਜੇਲ੍ਹ 'ਚ ਨੇ ਜੀ, ਉਸੇ ਪਾਲਿਸੀ ਦੇ ਤਹਿਤ ਤੇ ਇਸ ਵਾਰ ਜਿਹੜੇ ਆ ਉਹ ਟੈਂਡਰ ਲਏ ਗਏ ਨੇ ਜੀ। 23% ਲੈਸ ਸੀਗਾ ਪਿਛਲੇ ਸਾਲ, ਇਸ ਵਾਰ 88% ਅਬਵ ਤੇ ਦਿੱਤੇ ਗਏ ਨੇ। ਉਹਨੂੰ ਲੈ ਕੇ ਕੁਝ ਠੇਕੇਦਾਰ ਹਾਈ ਕੋਰਟ 'ਚ ਗਏ ਨੇ ਸਰ, ਤੁਹਾਡੇ ਧਿਆਨ 'ਚ ਹੈ?
ਜੀ, ਜੇ ਮੈਟਰ ਹਜੇ ਜੇ ਹਾਈ ਕੋਰਟ ਵਿੱਚ ਗਏ ਨੇ ਸਬ ਜੁਡਿਸ ਹੈ, ਮੇਰੇ ਧਿਆਨ 'ਚ ਮੈਟਰ ਨਹੀਂ ਹੈ ਔਰ ਵਾਟਐਵਰ ਜਿਹੜਾ ਟੈਂਡਰ ਪ੍ਰੋਸੈਸ ਕੀਤਾ ਗਿਆ ਹੈ, ਉਹ ਹੁਣ ਹਾਈ ਕੋਰਟ ਦੇ ਵਿਚਾਰ ਅਧੀਨ ਹੈ, ਇਸ ਤੇ ਹਜੇ ਮੈਂ ਕਮੈਂਟ ਨਹੀਂ। ਕੋਈ ਹੋਰ?